ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਸੰਪਰਕ ਫੇਜ਼ 2 ਦੇ ਜ਼ਰੀਏ ਹੁਣ ਬਠਿੰਡਾ ਪੁਲਿਸ ਦੇ ਵੱਲੋਂ ਮੁੜ ਤੋਂ ਲੋਕਾਂ ਦੇ ਨਾਲ ਰਾਬਤਾ ਕਾਇਮ ਕੀਤਾ ਜਾ ਰਿਹਾ ਹੈ ਤੇ ਇਸੇ ਦੇ ਚੱਲਦਿਆਂ ਹੋਇਆਂ ਬਠਿੰਡਾ ਦੀ ਗੋਨਿਆਣਾ ਮੰਡੀ ਦੇ ਵਿੱਚ SSP ਬਠਿੰਡਾ ਅਮਨੀਤ ਕੌਂਡਲ, ਜਿਨ੍ਹਾਂ ਦੇ ਨਾਲ DIG Bathinda range Harjeet Singh ਤੇ ਇਸ ਦੇ ਨਾਲ ਹੀ ਹੋਰ ਵੀ ਜਿਹੜੇ ਉੱਚ ਅਧਿਕਾਰੀ ਨੇ, ਉਹਨਾਂ ਵੱਲੋਂ ਇਸ ਮੀਟਿੰਗ ਦੇ ਵਿੱਚ ਸ਼ਿਰਕਤ ਕੀਤੀ ਗਈ ਹੈ, ਜਿੱਥੇ ਲੋਕ ਪਹੁੰਚੇ ਨੇ। ਤੇ ਦਰਅਸਲ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ, ਜਿਨ੍ਹਾਂ ਦੇ ਵੱਲੋਂ ਇਹ ਮੁਹਿੰਮ ਦਾ ਆਗਾਜ਼ ਕੀਤਾ ਗਿਆ ਤੇ ਹਦਾਇਤ ਦਿੱਤੀ ਗਈ ਕਿ ਜਿਹੜਾ ਪਬਲਿਕ ਦੇ ਨਾਲ ਪੁਲਿਸ ਦਾ ਜੋ ਡਿਫਰੈਂਸ ਆ, ਉਸ ਨੂੰ ਘਟਾਉਣਾ ਚਾਹੀਦਾ ਹੈ, ਜਿਸ ਦੇ ਲਈ ਜਿਹੜੀਆਂ ਮੀਟਿੰਗਾਂ ਨੇ ਉਹ ਹੋਣੀਆਂ ਚਾਹੀਦੀਆਂ ਨੇ ਤੇ ਜਿਹੜੇ ਲੋਕ ਨੇ ਤਾਂ ਜੋ ਖੁੱਲ੍ਹ ਕੇ ਆਪਣੀਆਂ ਸਮੱਸਿਆਵਾਂ ਦੱਸ ਸਕਣ। ਤੇ ਇਸੇ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਸੰਪਰਕ 2 ਮੁਹਿੰਮ ਦਾ ਆਗਾਜ਼ ਹੋਇਆ, ਜਿਸ ਤੇ ਚੱਲਦਿਆਂ ਬਠਿੰਡਾ ਦੀ ਗੋਨਿਆਣਾ ਮੰਡੀ ਦੇ ਵਿੱਚ ਮੀਟਿੰਗ ਹੋਈ ਹੈ ਤੇ ਲੋਕਾਂ ਵੱਲੋਂ ਪਹੁੰਚ ਕੇ ਆਪਣੀਆਂ ਸਮੱਸਿਆਵਾਂ ਦੱਸੀਆਂ ਗਈਆਂ ਨੇ। ਸਾਈਬਰ ਕ੍ਰਾਈਮ ਦੇ ਨਾਲ ਜੁੜੇ, ਡਰੱਗਸ ਦੇ ਨਾਲ ਜੁੜੇ ਕਈ ਮਾਮਲੇ ਨੇ, ਕਈ ਸਮੱਸਿਆਵਾਂ ਨੇ ਜਿਹੜੀਆਂ ਸਾਹਮਣੇ ਆਈਆਂ ਨੇ। ਤਾਂ ਮੌਕੇ ਤੇ SSP ਬਠਿੰਡਾ, ਜਿਨ੍ਹਾਂ ਦਾ ਇਹ ਕਹਿਣਾ ਕਿ ਜਿਹੜੇ ਸੰਬੰਧਿਤ ਅਧਿਕਾਰੀ ਨੇ ਉਹਨਾਂ ਨੂੰ ਵੀ ਸਖਤ ਐਕਸ਼ਨ ਦੇ ਆਦੇਸ਼ ਦਿੱਤੇ ਗਏ ਨੇ। ਇਸੇ ਦਰਮਿਆਨ SSP ਬਠਿੰਡਾ, ਜਿਨ੍ਹਾਂ ਦਾ ਇਹ ਕਹਿਣਾ ਕਿ ਕੋਈ ਸਮੱਸਿਆ ਹੁੰਦੀ ਹੈ ਤਾਂ ਪੁਲਿਸ ਨੂੰ ਜਾਣਕਾਰੀ ਜ਼ਰੂਰ ਦਿੱਤੀ ਜਾਵੇ, ਕਿਉਂਕਿ ਪੁਲਿਸ ਹਰ ਵੇਲੇ ਲੋਕਾਂ ਦੇ ਨਾਲ ਖੜੀ ਹੈ।
ਕੀ ਕਹਿਣਾ ਚਾਹੋਗੇ ਅੱਜ?
ਅੱਜ ਹੀ ਅਸੀਂ ਪ੍ਰੋਜੈਕਟ ਸੰਪਰਕ ਫੇਜ਼ 2 ਸ਼ੁਰੂ ਕੀਤਾ ਹੈ। ਮਾਨਯੋਗ ਮੁੱਖ ਮੰਤਰੀ ਪੰਜਾਬ ਦੀ ਜਿਹੜੀ ਡਾਇਰੈਕਸ਼ਨਸ ਹੈ ਕਿ ਸਾਨੂੰ ਪੁਲਿਸ ਨੂੰ ਪਬਲਿਕ ਦੇ ਨਾਲ ਆਪਣਾ ਰਾਬਤਾ ਕਾਇਮ ਕਰਨਾ ਚਾਹੀਦਾ, ਜਿਹੜਾ ਡਿਸਟੈਂਸ ਹੈ ਉਹਨੂੰ ਘਟਾਉਣਾ ਚਾਹੀਦਾ। ਉਹਦੇ ਤਹਿਤ ਹੀ ਅੱਜ ਅਸੀਂ ਗੋਨਿਆਣਾ ਮੰਡੀ 'ਚ ਬਠਿੰਡਾ ਪੁਲਿਸ ਨੇ ਆਰਗੇਨਾਈਜ਼ ਕੀਤਾ ਸੀ, ਜਿਹਦੇ 'ਚ ਸਾਡੇ DIG Bathinda range Harjeet Singh sir ਨੇ ਵੀ ਸ਼ਿਰਕਤ ਕੀਤੀ ਤੇ ਇੱਥੇ ਕਾਫੀ ਲੋਕਾਂ ਨੇ ਅੱਜ ਸਾਡਾ ਇਸ ਇਵੈਂਟ ਤੇ ਆਏ ਤੇ ਕਾਫੀ ਲੋਕਾਂ ਨੇ ਚੰਗੀ ਗੱਲਾਂ ਵੀ ਦੱਸੀਆਂ ਤੇ ਜਿਹੜੀ ਡਰੱਗਸ ਦੀ ਪ੍ਰੋਬਲਮ ਹੁੰਦੀ ਹੈ, ਸਾਈਬਰ ਕ੍ਰਾਈਮ ਦੀ, ਉਹ ਸਾਰੇ ਡਿਸਕਸ ਹੋਈਆਂ। ਤੇ ਕਈਆਂ ਨੂੰ ਤਾਂ ਮੌਕੇ ਤੇ, ਕਿਉਂਕਿ ਇੱਥੇ ਦੇ DSP ਪੁੱਛੋ, SHO ਨਈਆਂ ਵਾਲਾ, SHO Nadhana, incharge Goniana ਸਾਰੇ ਸੀਗੇ, ਉਹਨਾਂ ਦੀ ਡਿਊਟੀ ਬਣਦੀ ਹੈ ਕਿ ਉਹਨੂੰ ਰਿਜ਼ੋਲਵ ਕਰਨ। ਬਾਕੀ ਅਸੀਂ ਵੀ ਕਾਫੀ ਅਵੇਅਰਨੈਸ ਕੀਤੀ ਕਿ ਜੋ ਸਾਡਾ ਅੱਜਕੱਲ ਸਾਈਬਰ ਦਾ ਸਾਈਬਰ ਪੁਲਿਸ ਸਟੇਸ਼ਨ ਬਣ ਗਿਆ ਹੈ, ਉਹਨਾਂ ਦੇ ਸਟਾਫ ਨੇ ਅਵੇਅਰ ਕੀਤਾ। ਫਿਰ ਸਾਡੇ ਟ੍ਰੈਫਿਕ ਐਜੂਕੇਸ਼ਨ ਸੈੱਲ ਨੇ ਕਾਫੀ ਗੱਲਾਂ ਦੱਸੀਆਂ ਔਰ ਇਸ ਦੇ ਨਾਲ ਨਾਲ ਜਿਹੜੀ ਸਾਡੀ ਪੰਜਾਬ ਸਰਕਾਰ ਨੇ ਇੱਕ ਸੇਫ ਟਿਪ ਲਾਈਨ ਸ਼ੁਰੂ ਕੀਤੀ ਹੈ, ਜਿਹਦੇ 'ਚ ਜੋ ਵੀ ਕੋਈ ਡਰੱਗ ਦੀ ਇਨਫੋਰਮੇਸ਼ਨ ਦੇਣਾ ਚਾਹੁੰਦਾ, ਉਹਦੀ ਆਇਡੈਂਟੀਟੀ ਰਿਵੀਲ ਨਹੀਂ ਹੁੰਦੀ, ਉਹਦੇ ਬਾਰੇ ਲੋਕਾਂ ਨੂੰ ਜਾਣੂ ਕਰਾਇਆ, ਜਿਹੜੇ ਕਾਫੀ ਲੋਕਾਂ ਨੂੰ ਇੱਥੇ ਨਹੀਂ ਪਤਾ ਸੀ।
ਜਿਹੜਾ ਨੰਬਰ ਦੀ ਤੁਸੀਂ ਗੱਲ ਕਰਦੇ ਆ, ਤੁਸੀਂ ਪੁੱਛਿਆ ਵੀ ਕਾਫੀ ਲੋਕਾਂ ਨੂੰ ਪਤਾ ਨਹੀਂ ਸੀ, ਲੱਗਦਾ ਸੀ ਅਵੇਅਰਨੈਸ ਦੀ ਘਾਟ।
ਹਾਂਜੀ, ਇਸੇ ਕਰਕੇ ਮੈਂ ਕਹਿ ਰਹੀ ਹਾਂ, ਅਸੀਂ ਸੰਪਰਕ ਦੇ ਮਾਧਿਅਮ ਰਾਹੀਂ ਵੀ ਔਰ ਅਸੀਂ ਇੱਥੇ ਬੈਨਰ ਵਗੈਰਾ ਵੀ ਲਾਵਾਂਗੇ, ਕਿਉਂਕਿ ਇਹ ਨੰਬਰ ਬੜਾ ਯੂਜ਼ਫੁਲ ਹੈ ਔਰ ਸਾਨੂੰ ਆਪਣੇ ਜ਼ਿਲ੍ਹੇ ਨੂੰ ਹੀ ਮੈਂ ਦੱਸ ਸਕਦੀ ਹਾਂ, ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ, ਉਹਦੇ ਬਿਹਾਫ ਤੇ ਅਸੀਂ ਪਰਚਾ ਵੀ ਦਰਜ ਕੀਤਾ ਹੈ। ਸੋ ਜਿਹੜੇ ਜੈਨੂਇਨ ਲੋਕੀ ਨਸ਼ਾ ਛੁਡਾਉਣ 'ਚ ਕੰਟਰੀਬਿਊਟ ਕਰਨਾ ਚਾਹੁੰਦੇ, ਉਹਨੂੰ ਯੂਜ਼ ਕਰ ਰਹੇ ਹੈ, ਜਿਹਦੇ ਨਾਲ ਸਾਨੂੰ ਵੀ ਫਾਇਦਾ ਹੋਇਆ।
ਵੈਸੇ ਜਿਹੜਾ ਛੋਟਾ ਕ੍ਰਾਈਮ ਹੈਗਾ, ਉਹਦੀ ਜ਼ਿਆਦਾ ਸਮੱਸਿਆ ਨਹੀਂ, ਉਹਦੇ ਘੱਟ ਨਸ਼ੇ ਹੈਗੇ ਜਿਹੜੇ ਵੀ ਅੱਧਾ ਗ੍ਰਾਮ ਹੈ, ਗ੍ਰਾਮ, ਉਹਦੀ ਸਮੱਸਿਆ ਜ਼ਿਆਦਾ।
ਦੇਖੋ ਜੀ, ਸਾਨੂੰ ਜੋ ਵੀ ਕੁਆਂਟੀਟੀ ਮਿਲਦੀ ਹੈ, we are duty bound to lodge FIR। ਤੇ ਮੈਂ ਜਿਹੜੇ ਇਦਾਂ ਦੀ ਕੰਪਲੇਂਟ ਕਰ ਰਹੇ ਸੀ, ਉਹਨਾਂ ਨੂੰ ਇਹੀ ਕਿਹਾ ਹੈ ਕਿ ਇਦਾਂ ਦੀ ਕੋਈ ਮਿਸਗਿਵਿੰਗ ਨਹੀਂ ਹੋਣੀ ਚਾਹੀਦੀ ਕਿ ਜੇ ਛੋਟੀ ਕੁਆਂਟੀਟੀ ਹੈ ਤਾਂ ਪੁਲਿਸ ਪਰਚਾ ਨਹੀਂ ਦਿੰਦੀ। ਇਹ ਬਿਲਕੁਲ ਅਲਾਊਡ ਨਹੀਂ ਹੈ। ਬਾਕੀ ਜੇ ਇਸ ਤਰ੍ਹਾਂ ਦੀ ਕੋਈ ਕੰਪਲੇਂਟ ਆਏਗੀ ਤਾਂ ਅਸੀਂ ਆਪਣੇ ਮੁਲਾਜ਼ਮਾਂ ਤੇ ਵੀ ਵੈਰੀਫਾਈ ਕਰਾਂਗੇ।
Thank you.
The programme ਕੀ ਹੈ ਜੀ ਪਹਿਲਾਂ?
ਅੱਜ ਦਾ ਪ੍ਰੋਗਰਾਮ ਇਹ ਸੰਪਰਕ ਮੁਹਿੰਮ ਦੇ ਤਹਿਤ ਜਿਹੜਾ ਸਾਡਾ ਇਹ ਪ੍ਰੋਗਰਾਮ ਹੈ, ਜਿਹਦੇ 'ਚ ਅਸੀਂ ਲੋਕਾਂ ਦੇ ਨਾਲ ਰਾਬਤਾ ਕਾਇਮ ਕਰ ਰਹੇ ਹਾਂ ਤੇ ਜਿੱਦਾਂ SSP madam ਨੇ ਦੱਸਿਆ ਕਿ ਇੱਕ ਵੈਲ ਇਨਫੋਰਮਡ ਸਿਟੀਜ਼ਨ, ਕਿ ਉਹਨਾਂ ਨੂੰ ਕਈ ਕ੍ਰਾਈਮ ਇਦਾਂ ਦੇ ਨੇ ਜਿਹੜੇ ਕਿ ਆਪਣੇ ਕੋਲ ਘੱਟ ਜਾਣਕਾਰੀ ਹੁੰਦੀ ਹੈ, ਇਸ ਕਰਕੇ ਹੋ ਜਾਂਦੇ ਨੇ। ਤਾਂ ਉਹਨਾਂ ਨੂੰ ਜਾਣਕਾਰੀ ਜਿਹੜੀ ਹੈਗੀ ਹੈ ਵੱਧ ਤੋਂ ਵੱਧ ਹੋਵੇ, ਪੁਲਿਸ ਦੇ ਕੰਮਕਾਜ ਦੇ ਪ੍ਰਤੀ ਪੁਲਿਸ ਦੇ ਵਿੱਚ ਉਹਨਾਂ ਦਾ ਵਿਸ਼ਵਾਸ ਹੋਵੇ ਤੇ ਪੁਲਿਸ ਜਿਹੜੀ ਹੈਗੀ ਉਹਨਾਂ ਨੂੰ ਅਪਰੋਚ ਕਰ ਸਕੇ ਈਜ਼ੀਲੀ, ਉਹ ਪੁਲਿਸ ਨੂੰ ਈਜ਼ੀਲੀ ਅਪਰੋਚ ਕਰ ਸਕਣ। ਉਹਨਾਂ ਦੇ ਵਿੱਚ ਕਿਸੇ ਵੀ ਕਿਸਮ ਦੀ ਇਹੋ ਜਿਹੀ ਝਿਜਕਾਹਟ ਨਾ ਹੋਵੇ ਕਿ ਉਹ ਪੁਲਿਸ ਨੂੰ ਅਪਰੋਚ ਨਹੀਂ ਕਰ ਪਾ ਰਹੇ। ਕਈ ਵਾਰੀ ਆਪਾਂ ਦੇਖਦੇ ਹਾਂ ਕਿ SHO ਨੂੰ ਫੋਨ ਮਾਰਦੇ ਹਾਂ, SHO ਸਾਹਿਬ ਨਹੀਂ ਚੱਕ ਰਹੇ। ਜੇ ਨਹੀਂ ਚੱਕ ਰਹੇ ਤਾਂ ਆਪਾਂ DSP ਸਾਹਿਬ ਨੂੰ ਕਰ ਸਕਦੇ ਹਾਂ ਔਰ ਜੇ ਉਹ ਨਹੀਂ ਚੱਕ ਰਹੇ ਤਾਂ SSP ਸਾਹਿਬ ਨੂੰ ਕਰ ਸਕਦੇ ਹਾਂ। ਤਾਂ ਇਹ ਜਿਹੜਾ ਸੰਪਰਕ ਪ੍ਰੋਗਰਾਮ ਹੈ, ਉਹ ਸਾਡਾ ਲੋਕਾਂ ਦੇ ਨਾਲ ਇੱਕ ਤਰੀਕੇ ਦਾ ਰਾਬਤਾ ਕਾਇਮ ਕਰਨ ਦਾ ਪ੍ਰੋਗਰਾਮ ਹੈ। ਇਹਦੇ 'ਚ ਅਸੀਂ ਇਹਨਾਂ ਨੂੰ ਕਈ ਚੀਜ਼ਾਂ ਦੇ ਬਾਰੇ ਵਿੱਚ ਜਾਣਕਾਰੀ ਦਿੱਤੀ ਹੈ, ਜਿਵੇਂ ਕਿ ਸਾਈਬਰ ਕ੍ਰਾਈਮ ਤੋਂ ਜਿਹੜਾ ਹੈਗਾ ਕਿਵੇਂ ਆਪਾਂ ਬਚ ਸਕਦੇ ਹਾਂ, ਟ੍ਰੈਫਿਕ ਦੇ ਨਿਯਮਾਂ ਨੂੰ ਆਪਾਂ ਪ੍ਰੋਪਰਲੀ ਕਿਵੇਂ ਫੋਲੋ ਅਪ ਕਰੀਏ। ਇਸ ਤੋਂ ਇਲਾਵਾ ਜਿੱਦਾਂ ਕੋਈ ਵੀ ਛੋਟਾ ਕ੍ਰਾਈਮ ਹੈ, ਉਹਦੇ 'ਚ ਨੌਜਵਾਨ ਜਿਹੜੇ ਨੇ ਉਹ ਗਲਤ ਰਸਤੇ ਤੇ ਪੈ ਜਾਂਦੇ ਨੇ, ਉਹਨਾਂ ਨੂੰ ਆਪਾਂ ਕਿਵੇਂ ਸੁਧਾਰ ਸਕਦੇ ਹਾਂ। ਡਰੱਗਸ ਦੇ ਇਸ਼ੂ ਤੇ ਗੱਲਬਾਤ ਹੋਈ, ਜਿਹਦੇ 'ਚ ਕਿ ਆਪਾਂ ਇਹ ਨੂੰ ਪਤਾ ਚੱਲਿਆ ਕਿ ਜਿਹੜੀ ਸਾਡੀ ਸੇਫ ਪੰਜਾਬ ਦੀ ਹੈਲਪਲਾਈਨ ਦਾ ਨੰਬਰ ਹੈ, ਮੋਬਾਈਲ ਨੰਬਰ, ਉਹਦੇ ਬਾਰੇ ਦੇ ਵਿੱਚ ਕਈ ਲੋਕਾਂ ਨੂੰ ਪਤਾ ਨਹੀਂ ਸੀ। ਉਹਨਾਂ ਨੂੰ ਇਸ ਦੇ ਬਾਰੇ ਦੱਸਿਆ, ਕਿਉਂਕਿ ਇਸ ਨੰਬਰ ਤੇ ਜੇ ਤੁਸੀਂ WhatsApp message ਵੀ ਕਰੋਗੇ, ਤੁਹਾਡੀ ਜਿਹੜੀ ਆਇਡੈਂਟੀਟੀ ਹੈ ਉਹ ਪੁਲਿਸ ਨੂੰ ਦੱਸੀ ਨਹੀਂ ਜਾਂਦੀ ਕਿ ਕਿਹੜੇ ਬੰਦੇ ਨੇ ਜਿਹੜੀ ਹੈਗੀ ਟਿਪ ਦਿੱਤੀ ਹੈ। ਸੋ ਕਿਸੇ ਵੀ ਤਰੀਕੇ ਦੀ ਕ੍ਰਾਈਮ ਰਿਲੇਟਡ ਟਿਪ ਤੁਸੀਂ ਇਸ ਨੰਬਰ ਤੇ ਦੇ ਸਕਦੇ ਹੋ। ਸੋ ਇਹ ਅਸੀਂ ਅੱਜ ਦੇ ਪ੍ਰੋਗਰਾਮ 'ਚ
ਫੋਰਸ ਦੀ ਘਾਟ ਨੂੰ ਲੈ ਕੇ ਗੱਲਬਾਤ ਹੋਈ ਹੈ।
ਸਰ, ਇਸ ਦੇ ਨਾਲ ਹੀ ਇੱਕ ਜੁੜਿਆ ਸਵਾਲ ਹੈ ਕਿ ਜਿਸ ਤਰੀਕੇ ਨਾਲ ਸਾਈਬਰ ਕ੍ਰਾਈਮ ਡਿਜੀਟਲ ਯੁੱਗ ਹੋ ਗਿਆ ਤੇ ਉਹਦੇ ਵਿੱਚ ਜਿੰਨਾ ਕ੍ਰਾਈਮ ਵਧਿਆ, ਤੇ ਕੀ ਲੱਗਦਾ ਕਿ ਪੁਲਿਸ ਨੂੰ ਇਸ ਦੇ ਪ੍ਰਤੀ ਆਪਾਂ ਨੂੰ ਪਹਿਲਾਂ ਟ੍ਰੇਨ ਕਰਨਾ ਪਏਗਾ ਕਿ ਜੋ ਸਾਈਬਰ ਕ੍ਰਾਈਮ ਨੂੰ ਲੈ ਕੇ ਜਦੋਂ ਆਪਾਂ ਵੈਬ ਜਿਸ ਤਰੀਕੇ ਨਾਲ ਡੀਪ ਵੈਬ ਹੋ ਗਿਆ ਜਾਂ ਡਾਰਕ ਵੈਬ ਦਾ ਜਿਸ ਤਰੀਕੇ ਨਾਲ?
ਹਾਂ, ਦੇਖੋ, ਇੱਕ ਪਹਿਲਾਂ ਤਾਂ ਮੈਂ ਫੋਰਸ ਦੀ ਜਿਹੜਾ ਇਹਨਾਂ ਨੇ ਪੁੱਛਿਆ, ਦੇਖੋ, ਫੋਰਸ ਦੀ ਪ੍ਰੋਬਲਮ ਕੋਈ ਨਹੀਂ ਹੈਗੀ। ਕੀ ਹੁੰਦਾ ਹੈ ਕਿ ਪੁਲਿਸ ਅਫਸਰ ਨੂੰ ਮਲਟੀਪਲ ਕੰਮ ਆ ਜਾਂਦੇ ਨੇ, ਸ਼ਿਕਾਇਤਾਂ ਜਦੋਂ ਇੱਕ ਟਾਈਮ ਤੇ ਤਿੰਨ ਚਾਰ ਇਕੱਠੀਆਂ ਸ਼ਿਕਾਇਤਾਂ ਆ ਜਾਂਦੀਆਂ, ਤਾਂ ਪੁਲਿਸ ਅਫਸਰ ਨੂੰ ਕਿਹੜੀ ਸ਼ਿਕਾਇਤ ਨੂੰ ਪਹਿਲੇ ਡੀਲ ਕਰਨਾ ਹੈ, ਕਿਹੜੀ ਨੂੰ ਬਾਅਦ ਚ ਡੀਲ ਕਰਨਾ ਹੈ, ਇਹੋ ਜਿਹੀਆਂ ਪ੍ਰੋਬਲਮਸ ਆ ਜਾਂਦੀਆਂ। ਕੁਝ ਜਿਹੜਾ ਹੈਗਾ ਕਿ ਸਮਾਜ ਦੇ ਵਿੱਚ ਕੁਝ ਇਸ ਤਰੀਕੇ ਦਾ ਵੀ ਛੋਟਾ ਛੋਟਾ ਕ੍ਰਾਈਮ ਹੈ ਜਿਹੜਾ ਕਿ ਪਹਿਲੇ ਨਹੀਂ ਸੀ ਰਿਪੋਰਟ ਹੁੰਦਾ, ਤੇ ਉਹ ਰਿਪੋਰਟਿੰਗ ਜਿਹੜੀ ਹੈ ਉਹ ਵੱਧ ਗਈ ਹੈ, ਜਿਹਦੇ ਕਾਰਨ ਕਈ ਵਾਰੀ ਆਪਾਂ ਨੂੰ ਇੱਦਾਂ ਲੱਗਦਾ ਕਿ ਫੋਰਸ ਦੀ ਕਮੀ ਹੈ। ਕਈ ਵਾਰੀ ਹੁੰਦਾ ਹੈਗਾ ਕਿ ਕਿਸੇ ਇੱਕ ਥਾਣੇ ਦੇ ਵਿੱਚ ਘੱਟ ਨਫਰੀ ਹੈ, ਦੂਸਰੇ 'ਚ ਜ਼ਿਆਦਾ ਹੈ, ਇਹ ਵੀ ਕੋਈ ਵਾਰੀ ਹੁੰਦਾ ਹੈ। ਤਾਂ ਇਹ ਜਿਹੜੀਆਂ ਪ੍ਰੋਬਲਮਸ ਨੇ, ਇਹਦੇ ਬਾਰੇ 'ਚ ਇਹ ਅਸੀਂ ਹੱਲ ਕੱਢਣਾ ਹੈਗਾ, ਤਾਂ ਇਹਦੇ ਬਾਰੇ 'ਚ ਤੁਹਾਨੂੰ ਜ਼ਿਆਦਾ ਉਹ ਚਿੰਤਾ ਕਰਨ ਦੀ ਜ਼ਰੂਰਤ ਨਹੀਂ। ਜਿਹੜਾ ਸਾਈਬਰ ਕ੍ਰਾਈਮ ਦਾ ਤੁਸੀਂ ਦੱਸ ਰਹੇ ਹੋ, ਇਹਦੇ 'ਚ ਜਿੱਦਾਂ ਇਹਨਾਂ ਨੇ ਗੱਲ ਕੀਤੀ ਹੈ, ਡਾਰਕ ਵੈਬ ਹੋ ਗਿਆ ਜਾਂ ਕੁਝ ਜਿਹੜੇ ਅਨਨੋਨ ਐਪਸ ਨੇ, ਐਪਸ ਤੋਂ ਜਿਹੜਾ ਫੇਕ ਨੰਬਰ ਜਨਰੇਟ ਕਰਕੇ, ਕਈ ਐਪਸ ਨੇ ਜਿਹੜੀਆਂ ਫ੍ਰੀ 'ਚ ਮਿਲ ਜਾਂਦੀਆਂ ਪਲੇ ਸਟੋਰ ਤੇ, ਉਹ ਤੋਂ ਜਿਹੜੇ ਕ੍ਰਿਮੀਨਲ ਨੇ ਉਹ ਫੇਕ ਨੰਬਰ ਜਨਰੇਟ ਕਰ ਲੈਂਦੇ ਨੇ, ਤੁਹਾਨੂੰ ਫੋਨ ਕਰ ਦਿੰਦੇ ਨੇ। ਇਹਦੇ 'ਚ ਜਿਹੜੇ ਸਾਡਾ ਸਾਈਬਰ ਕ੍ਰਾਈਮ ਦਾ ਸੈੱਲ ਹੈਗਾ, ਉਹ ਕਾਫੀ ਐਕਸਪਰਟ ਹੈਗਾ ਇਹਦੇ ਵਿੱਚ ਟਰੇਸ ਕਰਨ ਦੇ ਵਿੱਚ। ਅਕਸਰ ਅਸੀਂ ਦੇਖਿਆ ਹੈਗਾ ਕਿ ਲੋਕਾਂ ਨੇ ਜਿਹੜਾ ਹੈਗਾ ਫੇਕ ਨੰਬਰ ਜਨਰੇਟ ਕਰਕੇ, ਜਿੱਦਾਂ ਇੱਕ ਜੰਗੀ ਐਪ ਹੈ ਜਾਂ ਕੋਈ ਹੋਰ ਐਪਸ ਨੇ, ਉੱਥੋਂ ਧਮਕੀ ਦਿੱਤੀ, ਬੰਦੇ ਤੋਂ ਫਿਰੌਤੀ ਮੰਗਣ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੇ ਪੁਲਿਸ ਨੂੰ ਇਨਫੋਰਮ ਕੀਤਾ ਤਾਂ ਪੁਲਿਸ ਨੇ ਜਿਹੜਾ ਹੈਗਾ ਉਹ ਕੇਸ ਟਰੇਸ ਵੀ ਕਰ ਲਿਆ, ਬੰਦੇ ਵੀ ਫੜ ਲਏ। ਤਾਂ ਸਾਡਾ ਜਿਹੜਾ ਸਾਈਬਰ ਕ੍ਰਾਈਮ ਦਾ ਸੈੱਲ ਹੈਗਾ, ਉਹ ਪ੍ਰੋਪਰਲੀ ਇਕਵਿਪਡ ਹੈਗਾ। ਸਾਡੇ ਕੋਲ ਇਹੋ ਜਿਹੇ ਜਿਹੜੇ ਹੈਗੇ ਇਕਵਿਪਮੈਂਟਸ ਨੇ, ਜਿਹੜੇ ਕਿ ਮੋਬਾਈਲ ਦੀ ਜਿਹੜੀ ਇਨਫੋਰਮੇਸ਼ਨ ਜਿਹੜੀ ਤੁਸੀਂ ਕਈ ਵਾਰੀ ਡਿਲੀਟ ਕਰ ਦਿੰਦੇ ਹੋ, ਉਹ ਵੀ ਅਸੀਂ ਰਿਕਵਰ ਕਰ ਸਕਦੇ ਹਾਂ। ਇਨਫੈਕਟ ਅਸੀਂ ਜਦੋਂ ਵੀ ਕੋਈ ਕ੍ਰਾਈਮ ਹੁੰਦਾ ਤਾਂ ਇਸੇ ਕਰਕੇ SHO ਜਾਂ ਜਿਹੜਾ IO ਹੈਗਾ, ਪੁਲਿਸ ਅਫਸਰ ਹੈ, ਉਹ ਤੁਹਾਡੇ ਤੋਂ ਮੋਬਾਈਲ ਜ਼ਰੂਰ ਮੰਗਦਾ, ਕਿਉਂਕਿ ਉਹ ਤੋਂ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ ਕਿ ਉਹ ਉਸ ਕੇਸ ਨੂੰ ਟਰੇਸ ਕਰਨ ਦੇ ਵਿੱਚ ਸਾਨੂੰ ਜਿਹੜੀ ਪ੍ਰੋਪਰ ਇਨਫੋਰਮੇਸ਼ਨ ਮਿਲ ਜਾਂਦੀ ਹੈ।
ਸਰ, ਆਮ ਪਬਲਿਕ ਜਿਹੜੀ ਸ਼ਿਕਾਇਤ ਕਰਦੀ ਹੈ, ਉਹਨਾਂ ਦੇ ਮਨ 'ਚ ਕਿਤੇ ਨਾ ਕਿਤੇ ਡਰ ਰਹਿੰਦਾ ਸਰ ਨਸ਼ੇ ਵਾਲਿਆਂ ਨੂੰ ਲੈ ਕੇ, ਤੇ ਉਹਦੇ ਲਈ ਪੁਲਿਸ ਮਹਿਕਮਾ, ਮਤਲਬ ਕਿ ਆਪਾਂ ਕਿਸ ਤਰ੍ਹਾਂ ਕਹਿ ਸਕਦੇ ਹਾਂ, ਪ੍ਰਸ਼ਾਸਨ ਉਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਕਿ ਉਹਨਾਂ ਦੇ ਨਾਲ ਖੜਾ ਹੈ ਸਰ?
ਦੇਖੋ ਜੀ, ਪੁਲਿਸ ਜਿਹੜੀ ਹੈ ਚੰਗੇ ਬੰਦੇ ਨਾਲ ਖੜੀ ਹੈ।
ਜੀ।
ਇਹ ਕਦੀ ਨਹੀਂ ਹੋ ਸਕਦਾ ਕਿ ਮਾੜਾ ਬੰਦਾ ਉਹਦਾ ਨੁਕਸਾਨ ਕਰ ਦੇ ਤੇ ਸਾਡੇ ਤੋਂ ਬਚ ਜਾਏ। ਹਾਂ, ਤੋ ਅਸੀਂ ਤੁਹਾਡੇ ਨਾਲ ਖੜੇ ਹਾਂ, ਅਸੀਂ ਤੁਹਾਡਾ ਸਹਿਯੋਗ ਦਿੰਦੇ ਹਾਂ, ਤੁਸੀਂ ਔਰ ਅਸੀਂ ਆਪਣਾ ਸਹਿਯੋਗ ਤੁਹਾਨੂੰ ਦਿੰਦੇ ਹਾਂ।
ਜੀ।
ਠੀਕ ਹੈ ਨਾ? ਤੋ ਇਹ ਬਹੁਤ ਜਿਹੜੀ ਹੈਗੀ ਮਤਲਬ ਮੇਨ ਗੱਲ ਹੈਗੀ ਹੈ। ਜੇ ਕੋਈ ਜਿੱਦਾਂ ਅੱਜ ਇੱਥੇ ਇਹਨਾਂ ਨੇ ਦੱਸਿਆ ਕਿ ਉਹ ਦੋ ਮੁੰਡਿਆਂ ਨੇ ਨਸ਼ਾ ਛੱਡਿਆ ਜਿਹੜੇ 3-4 ਸਾਲ ਤੋਂ ਨਸ਼ਾ ਕਰ ਰਹੇ ਸੀ, ਅਸੀਂ ਉਹਨਾਂ ਦੇ ਨਾਲ ਖੜੇ ਹਾਂ, ਅਸੀਂ ਉਹਨਾਂ ਦੇ ਨਾਲ ਗੱਲ ਕਰਾਂਗੇ।
ਜੀ।
ਜੇ ਇਹਨਾਂ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਕਿਤੇ ਵੀ, ਇਹ SHO ਨੂੰ, DSP ਨੂੰ ਦੱਸਣ। ਇਹ ਕਿਵੇਂ ਅਸੀਂ ਇਹ ਹੋਣ ਹੀ ਨਹੀਂ ਦੇਵਾਂਗੇ ਕੋਈ ਮਾੜਾ ਬੰਦਾ ਕਿਸੇ ਚੰਗੇ ਬੰਦੇ ਨੂੰ ਤੰਗ ਕਰੇ।
ਠੀਕ ਹੈ।